ਸਿੱਖਿਆ ਕ੍ਰਾਂਤੀ ਤਹਿਤ ਅੱਜ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਗੰਭੀਰਪੁਰ ਵਿਖੇ SHO ਦਾਨਿਸ਼ ਭੱਟੀ ਵੱਲੋਂ ਬੇਰੁਜ਼ਗਾਰ ਈਟੀਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ। ਉਹ ਨਿਯੁਕਤੀ ਪੱਤਰ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਚਲਾ ਅਸੀਂ ਸਕਦੇ ਨਹੀਂ ਕਿਉਂਕਿ ਇਹ ਵਾਇਰਲ ਵੀਡੀਓ ਹੈ, ਪਰ ਤੁਹਾਨੂੰ ਦਿਖਾ ਦਿੰਨੇ ਆ, ਸਾਡੇ ਤੱਕ ਇਹ ਪਹੁੰਚੀ ਹੈ, ਜਿਹਦੇ ਵਿੱਚ SHO ਦਾਨਿਸ਼ ਭੱਟੀ ਜਿਹੜਾ ਤੁਸੀਂ ਦੇਖ ਰਹੇ ਹੋ, ਥੱਪੜ ਮਾਰ-ਮਾਰ ਕੇ ਨਿਯੁਕਤੀ ਪੱਤਰ ਦੇ ਰਿਹਾ ਹੈ। ਮੂੰਹ ਤੇ ਥੱਪੜ ਮਾਰੇ ਜਾ ਰਹੇ ਆ ਬੇਰੁਜ਼ਗਾਰਾਂ ਦੇ। ਬੇਰੁਜ਼ਗਾਰ ਈਟੀਟੀ ਅਧਿਆਪਕ ਉਹ ਨੇ ਉਨਾਹਠ ਸੌ ਚੁਰਾਨਵੇਂ ਵਾਲੇ, ਜਿਨ੍ਹਾਂ ਨੂੰ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨਿਯੁਕਤੀ ਪੱਤਰ ਦਿੱਤੇ ਸੀ। ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ, ਜੁਆਇਨਿੰਗ ਨਹੀਂ ਦਿੱਤੀ ਤੇ ਜੁਆਇਨਿੰਗ ਨਾ ਦੇਣ ਦੇ ਚੱਲਦਿਆਂ ਉਹਨਾਂ ਵੱਲੋਂ ਪ੍ਰੋਟੈਸਟ ਸ਼ੁਰੂ ਕੀਤਾ ਤੇ ਜਿਨ੍ਹਾਂ ਦੇ ਪ੍ਰੋਟੈਸਟ ਨੂੰ ਰੋਕਣ ਲਈ ਉਹਨਾਂ ਦੇ ਮੂੰਹ ਦੇ ਉੱਤੇ ਥੱਪੜ ਮਾਰੇ ਉੱਥੋਂ ਦੇ SHO ਨੇ। ਇਹ ਥੱਪੜ ਉਸੇ ਤਰੀਕੇ ਨਾਲ ਮਾਰੇ ਗਏ ਜਿਵੇਂ ਹਰਿੰਦਰ ਬਿੰਦੂ ਦੇ ਮਾਰੇ ਗਏ ਸੀ ਰਾਮਪੁਰਾ ਦੇ ਵਿੱਚ ਪ੍ਰੋਟੈਸਟ ਕਰਦਿਆਂ ਦੇ। ਤਾਂ ਇਹ ਥੱਪੜਾਂ ਵਾਲਾ ਰਿਵਾਜ ਚੱਲ ਪਿਆ ਪੰਜਾਬ ਦੇ ਵਿੱਚ ਤੇ ਰਿਵਾਜ ਚਲਾਇਆ ਆਮ ਆਦਮੀ ਪਾਰਟੀ ਨੇ, ਜਿਹੜੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਕਹਿੰਦੀ ਸੀ ਕਿ ਨਾ ਕਿਸੇ ਤੇ ਡਾਂਗ ਚੱਲੂਗੀ, ਨਾ ਕਿਸੇ ਦੀ ਚੁੰਨੀ ਲਹੂਗੀ, ਨਾ ਕਿਸੇ ਦੀ ਪੱਗ। ਹੁਣ ਚੁੰਨੀਆਂ ਪੱਗਾਂ ਦੀ ਗੱਲ ਤਾਂ ਛੱਡੋ, ਜਿਹੜੇ ਹਾਲਾਤ ਉੱਥੇ ਬਣੇ ਆ ਤੁਸੀਂ ਦੇਖੋ, ਕੈਮਰਾ ਮੈਂ ਕਹੂੰਗਾ ਕਿ ਤਸਵੀਰਾਂ ਤੁਸੀਂ ਗੌਰ ਨਾਲ ਦੇਖ ਸਕਦੇ ਹੋ ਕਿ ਕਿਵੇਂ ਹਿੱਕਾਂ ਤੇ ਗੋਡੇ ਰੱਖੇ ਜਾ ਰਹੇ ਆ, ਕਿਵੇਂ ਹਿੱਕਾਂ ਤੇ ਗੋਡੇ ਰੱਖੇ ਜਾ ਰਹੇ ਆ ਸਾਡੇ ਬੇਰੁਜ਼ਗਾਰ ਅਧਿਆਪਕਾਂ ਦੇ। ਅਧਿਆਪਕ ਜਿਨ੍ਹਾਂ ਦੇ ਪ੍ਰਤੀ ਇਹ ਕਿਹਾ ਜਾਂਦਾ ਕਿ ਰਾਸ਼ਟਰ ਨਿਰਮਾਤਾ ਤੇ ਜਿਨ੍ਹਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਦੇ ਪਿਤਾ ਅਧਿਆਪਕ ਸਨ, ਮਾਸਟਰ ਸਨ, ਜਿਹੜੇ ਰੁਤਬਾ ਦਿੰਦੇ ਨੇ ਕਿ ਅਧਿਆਪਕ ਮੇਰੇ ਪਿਤਾ ਸਨ, ਮੈਂ ਅਧਿਆਪਕ ਦਾ ਪੁੱਤਰ ਹਾਂ, ਮੈਨੂੰ ਅਧਿਆਪਕਾਂ ਬਾਰੇ ਬਹੁਤ ਸਮਝ ਹੈ, ਪਰ ਉਹਨਾਂ ਦੇ ਰਾਜ ਦੇ ਵਿੱਚ ਜਿੰਨਾ ਕੁੱਟਿਆ, ਜਿੰਨਾ ਜ਼ੁਲਮ ਅਧਿਆਪਕਾਂ ਉੱਪਰ ਹੋਇਆ ਹੋ ਰਿਹਾ, ਇੰਨਾ ਜ਼ੁਲਮ ਜਿਹੜੇ ਲੋਕ ਆ ਉਹ ਕਹਿ ਰਹੇ ਕਿ ਪਿਛਲੀਆਂ ਸਰਕਾਰਾਂ ਮੌਕੇ ਵੀ ਨਹੀਂ ਹੋਇਆ ਸੀ। ਜਿਹੜੇ ਕਹਿੰਦੇ ਸੀ ਕਿ ਸਾਡੇ ਰਾਜ 'ਚ ਧਰਨਾ ਨਹੀਂ ਲੱਗਣਾ, ਸਿੱਖਿਆ ਕ੍ਰਾਂਤੀ ਆ ਚੁੱਕੀ ਹੈ। ਹੁਣ ਕੱਲੀ ਸਿੱਖਿਆ ਕ੍ਰਾਂਤੀ ਕੀ ਟਾਇਲਟ ਤੇ ਨੀਂਹ ਪੱਥਰ ਰੱਖਣ ਤੱਕ ਹੈ? ਕੱਲੀ ਸਿੱਖਿਆ ਕ੍ਰਾਂਤੀ ਕੀ ਚਾਰ ਇੰਚ ਕੰਧਾਂ ਦੇ ਉੱਤੇ ਚਾਰ ਅਦੇ ਲਗਾਉਣ ਤੱਕ ਹੈ? ਕੱਲੀ ਸਿੱਖਿਆ ਕ੍ਰਾਂਤੀ ਇਹੀ ਹੈ ਜਿਹੜੀ ਅਧਿਆਪਕਾਂ ਨੂੰ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ ਜਾ ਰਿਹਾ, ਉਹਨਾਂ ਦੇ ਉੱਤੇ ਇੰਨਾ ਰੱਜਵਾਂ ਤਸ਼ੱਦਦ ਕੀਤਾ ਜਾ ਰਿਹਾ, ਉਹਨਾਂ ਨੂੰ ਪਸ਼ੂਆਂ ਵਾਂਗ ਕੁੱਟਿਆ ਜਾ ਰਿਹਾ? ਇਹ ਸਿੱਖਿਆ ਕ੍ਰਾਂਤੀ ਕਿਹੜੀ ਹੈ ਭਾਈ? ਇਹ ਸਿੱਖਿਆ ਕ੍ਰਾਂਤੀ ਦੇ ਮਾਇਨੇ ਕੀ ਨੇ? ਇਹ ਸਿੱਖਿਆ ਕ੍ਰਾਂਤੀ ਜਾ ਕਿੱਧਰ ਨੂੰ ਰਹੀ ਹੈ? ਤੁਸੀਂ ਨਿਯੁਕਤੀ ਪੱਤਰ ਖੁਦ ਦਿੱਤੇ, ਉਸ ਤੋਂ ਬਾਅਦ ਜਦੋਂ ਤੁਸੀਂ ਜੁਆਇਨਿੰਗ ਨਹੀਂ ਕਰਾਈ, ਉਹ ਰੌਲਾ ਪਾ ਰਹੇ ਨੇ। ਉਹਨਾਂ ਚੋਂ ਅੱਧਿਆਂ ਨੂੰ ਜੁਆਇਨ ਨਿਯੁਕਤੀ ਪੱਤਰ ਵੀ ਨਹੀਂ ਦਿੱਤੇ ਗਏ, ਉਹ ਰੌਲਾ ਪਾ ਰਹੇ ਨੇ, ਤੇ ਤੁਸੀਂ ਉਹਨਾਂ ਨੂੰ ਬਦਲੇ 'ਚ ਕੀ ਦੇ ਰਹੇ ਹੋ? ਕੀ ਪੰਜਾਬ ਨੂੰ ਵਾਕਈ ਪੁਲਿਸ ਸਟੇਟ ਵਾਲੇ ਪਾਸੇ ਧੱਕਿਆ ਜਾ ਰਿਹਾ? ਹੁਣ ਅਧਿਆਪਕਾਂ ਨਾਲ ਡੀਲਿੰਗ ਵੀ ਪੁਲਿਸ ਇਸ ਤਰੀਕੇ ਨਾਲ ਕਰੇਗੀ? ਪਹਿਲਾਂ ਕਿਸਾਨ ਆਗੂ ਕੁੱਟੇ, ਹੁਣ ਅਧਿਆਪਕ ਆਗੂ ਕੁੱਟੇ ਜਾ ਰਹੇ ਆ। ਵੱਖ-ਵੱਖ ਜਗ੍ਹਾ ਪੰਜਾਬ ਦੇ ਵਿੱਚ ਪੁਲਸੀਆ ਸਟੇਟ ਬਣਾ ਕੇ ਪੁਲਿਸ ਦਾ ਜ਼ਬਰ ਕੀਤਾ ਜਾ ਰਿਹਾ, ਪੁਲਿਸ ਨੂੰ ਖੁੱਲੀਆਂ ਪਾਵਰਾਂ ਦਿੱਤੀਆਂ ਗਈਆਂ। ਦਾਨਿਸ਼ ਭੱਟੀ ਵਰਗਾ ਇੱਕ SHO, ਉਹਦੀ ਕੁਆਲੀਫਿਕੇਸ਼ਨ ਪਤਾ ਨਹੀਂ ਕੀ ਹੋਊਗੀ, ਕੀ ਪਤਾ ਕਿਸੇ ਦਾ ਮਾੜਾ ਚੰਗਾ ਐਨਕਾਊਂਟਰ ਕਰਕੇ ਰੁਤਬੇ ਹਾਸਲ ਕੀਤੇ ਹੋਣ। ਅਜਿਹਾ ਵਿਅਕਤੀ ਇੱਕ ਅਧਿਆਪਕਾਂ ਦੇ ਥੱਪੜ ਮਾਰਦਾ ਹੈ, ਸ਼ਰਮ ਆਉਣੀ ਚਾਹੀਦੀ ਹੈ ਉਹਨੂੰ। ਖੁਦ ਵੀ ਕਿਸੇ ਨਾ ਕਿਸੇ ਅਧਿਆਪਕ ਤੋਂ ਪੜ੍ਹ ਕੇ ਇਸ ਅਹੁਦੇ ਤੇ ਪਹੁੰਚਿਆ।
ਖੁਦ ਵੀ ਉਹਦੇ ਕੋਈ ਨਾ ਕੋਈ ਪਰਿਵਾਰ ਆਸੇ-ਪਾਸੇ ਅਧਿਆਪਕ ਹੋਵੇਗਾ, ਉਹਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਜਿਨ੍ਹਾਂ ਦੇ ਤੂੰ ਥੱਪੜ ਮਾਰ ਰਿਹਾ, ਇਹਨਾਂ ਨੇ ਆਉਣ ਵਾਲੀ ਦੇਸ਼ ਦੀ ਨਸਲ ਤਿਆਰ ਕਰਨੀ ਹੈ। ਜੇਕਰ ਐਂ ਥੱਪੜ ਮਾਰੋਗੇ ਫਿਰ ਨਸਲ ਜਿਹੋ ਜਿਹੀ ਤਿਆਰ ਹੋਊਗੀ ਉਹ ਸਭ ਨੂੰ ਹੀ ਪਤਾ ਹੈ। ਸੋ ਅਜਿਹੇ SHO ਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਲੋਕਾਂ ਨੂੰ ਬਣਦਾ ਉਹਨਾਂ ਦਾ ਜਿਹੜਾ ਜਿਹੜਾ ਉਹਨਾਂ ਦੀ ਨੌਕਰੀਆਂ ਉਹ ਦੇਣੀਆਂ ਚਾਹੀਦੀਆਂ। ਇਸ ਵਿਸ਼ੇ ਤੇ ਅਸੀਂ ਗੱਲਬਾਤ ਵੀ ਕਰਦੇ ਹਾਂ ਡੀਟੀਐਫ ਦੇ ਸੂਬਾ ਆਗੂ, ਸੂਬਾ ਪ੍ਰਧਾਨ ਵਿਕਰਮ ਦੇਵ ਦੇ ਨਾਲ, ਉਹਨਾਂ ਦਾ ਇਸ ਤੇ ਕੀ ਕਹਿਣਾ ਹੈ।
ਸਾਡੇ ਨਾਲ ਡੀਟੀਐਫ ਤੋਂ ਉਹਨਾਂ ਦੇ ਸੂਬਾ ਪ੍ਰਧਾਨ ਵਿਕਰਮ ਦੇਵ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜੀ ਜਿਹੜਾ ਅੱਜ ਉਨਾਹਠ ਸੌ ਚੁਰਾਨਵੇਂ ਵਾਲਿਆਂ ਦੇ ਨਾਲ ਅੱਜ ਤਸ਼ੱਦਦ ਹੋਇਆ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਜੋ ਉਹਨਾਂ ਤੇ ਲਾਠੀ ਚਾਰਜ, ਜਿਸ ਤਰੀਕੇ ਨਾਲ ਕੁੱਟਮਾਰ ਹੋਈ ਹੈ?
ਦੇਖੋ, ਬਹੁਤ ਨਿਖੇਧੀਯੋਗ ਆ। ਤੁਸੀਂ ਦੇਖੋ ਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਨਾਅਰਾ ਦੇ ਰਹੇ ਨੇ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆਈ ਹੋਈ ਹੈ, ਤੇ ਜਿਹੜੇ ਹਜ਼ਾਰਾਂ ਸਕੂਲ ਨੇ ਉਹਨਾਂ ਦੇ ਵਿੱਚ ਹਜ਼ਾਰਾਂ ਥਾਵਾਂ ਦੇ ਉੱਪਰ ਉੱਪਰ ਉਦਘਾਟਨੀ ਪੱਥਰ ਲਾਏ ਜਾ ਰਹੇ ਨੇ ਤੇ ਇਹ ਪ੍ਰਚਾਰਿਆ ਜਾ ਰਿਹਾ ਕਿ ਪੰਜਾਬ ਦੀ ਸਿੱਖਿਆ ਦੇ ਵਿੱਚ ਤਾਂ ਬਹੁਤ ਬੱਲੇ-ਬੱਲੇ ਹੋ ਗਈ।
ਜੀ।
ਪਰ ਦੂਜੇ ਪਾਸੇ ਦੇਖੋ ਕਿ ਪੰਜਾਬ ਦੇ ਵਿੱਚ ਅਧਿਆਪਕਾਂ ਦੀਆਂ ਹਜ਼ਾਰਾਂ ਅਸਾਮੀਆਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇ, ਪ੍ਰਿੰਸੀਪਲਾਂ ਦੀਆਂ, ਮੁੱਖ ਅਧਿਆਪਕਾਂ ਦੀਆਂ, ਬੀਪੀਓਜ਼ ਦੀਆਂ। ਤੇ ਖੁਦ ਇਹ ਭਰਤੀ ਆ ਜਿਹੜੀ ਉਨਾਹਠ ਚੁਰਾਨਵੇਂ, ਇਹਦੇ ਜਿਹੜੇ ਨਿਯੁਕਤੀ ਪੱਤਰ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੁਝ ਦਿਨ ਪਹਿਲਾਂ ਆਪਣੇ ਹੱਥੋਂ ਜਾਰੀ ਕੀਤੇ ਨੇ, ਤੇ ਉਹ ਉਨਾਹਠ ਚੁਰਾਨਵੇਂ ਦੇ ਵਿੱਚੋਂ ਢਾਈ ਹਜ਼ਾਰ ਦੇ ਨਿਯੁਕਤੀ ਪੱਤਰ ਜਾਰੀ ਕਰਕੇ ਸਿਰਫ ਬਾਰਾਂ ਸੌ ਨੂੰ ਜੁਆਇਨ ਕਰਾਇਆ ਤੇ ਬਾਕੀ ਸਾਰੇ ਹਵਾ ਦੇ ਵਿੱਚ ਲਟਕਾ ਤੇ।
ਜੀ। ਜੀ। ਜੀ।
ਤੇ ਉਹ ਹੱਥਾਂ ਦੇ ਵਿੱਚ ਜਿਹਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਸਿੱਖਿਆ ਕ੍ਰਾਂਤੀ ਵਾਲੀ ਫੋਟੋ ਲੱਗੀ ਹੋਈ ਆ, ਉਹ ਹੱਥਾਂ 'ਚ ਲਈ ਫੜੀ ਬੈਠੇ ਨੇ ਵੀ ਦੱਸੋ ਜੀ ਕਿੱਥੇ ਆ ਸਾਡੀ ਨੌਕਰੀ, ਸਾਨੂੰ ਜੁਆਇਨ ਨਹੀਂ ਕਰਾਇਆ। ਤੇ ਇਹ ਅਧਿਆਪਕ ਉਹ ਨੇ ਮਨਿੰਦਰ ਜੀ ਜਿਹੜੇ ਤਿੰਨ ਹਜ਼ਾਰ ਇਸੇ ਉਨਾਹਠ ਚੁਰਾਨਵੇਂ ਦੇ ਵਿੱਚੋਂ ਤਿੰਨ ਹਜ਼ਾਰ ਦੀ ਭਰਤੀ ਬੈਕਲੌਗ ਦੀ ਭਰਤੀ ਆ, ਤਾਂ ਉਹਨਾਂ ਨੂੰ ਤਾਂ ਪਿਛਲੇ ਦੋ ਸਾਲ ਤੋਂ ਪੁੱਛਿਆ ਹੀ ਨਹੀਂ ਗਿਆ ਕਿ ਤੁਹਾਨੂੰ ਨਿਯੁਕਤੀ ਦੇਣੀ ਕਦੋਂ ਆ।
ਜੀ। ਜੀ।
ਤੇ ਜਦੋਂ ਉਹ ਆਪਣੀ ਨਿਯੁਕਤੀ ਲੈਣ ਜਾਂਦੇ ਨੇ ਤਾਂ ਤੁਸੀਂ ਦੇਖੋ ਤੁਹਾਡੇ ਸਾਹਮਣੇ ਕਿ SHO ਦਾਨਿਸ਼ਵੀਰ ਨੇ ਇਹ ਅਨੰਦਪੁਰ ਸਾਹਿਬ ਦੇ, ਤੇ ਉਹ ਸ਼ਰੇਆਮ ਅਧਿਆਪਕਾਂ ਦੇ ਉੱਪਰ ਥੱਪੜ ਮਾਰ ਰਹੇ ਨੇ, ਉਹਨਾਂ ਦੇ ਬਾਕੀ ਪੁਲਿਸ ਅਧਿਕਾਰੀ ਅਧਿਆਪਕਾਂ ਨੂੰ ਠੁੱਡੇ ਮਾਰ ਰਹੇ ਨੇ।
ਜੀ। ਜੀ।
ਤਾਂ ਇਸ ਕਰਕੇ ਬਹੁਤ ਅਫਸੋਸਜਨਕ ਆ। ਤੇ ਸਾਡਾ ਸਵਾਲ ਤਾਂ ਇਹ ਆ ਕਿ ਇਹ ਕੈਸੀ ਸਿੱਖਿਆ ਕ੍ਰਾਂਤੀ ਆ ਜਿਹਦੇ ਵਿੱਚ ਪਹਿਲਾਂ ਜੌੜੇ ਮਾਜਰੇ ਵਰਗੇ ਜਿਹੜੇ ਵਿਧਾਇਕ ਨੇ ਉਹ ਸ਼ਰੇਆਮ ਪ੍ਰਿੰਸੀਪਲ ਤੇ ਅਧਿਆਪਕਾਂ ਨੂੰ ਮੰਦਾ ਬੋਲਦੇ ਨੇ, ਧਮਕਾਉਂਦੇ ਨੇ, ਤੇ ਉਸੇ ਸਿੱਖਿਆ ਕ੍ਰਾਂਤੀ ਦੇ ਵਿੱਚ ਸ਼ਰੇਆਮ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਬੇਰੁਜ਼ਗਾਰ ਅਧਿਆਪਕਾਂ ਨੂੰ ਠੁੱਡੇ ਮਾਰ ਰਹੇ ਨੇ, ਥੱਪੜ ਮਾਰ ਰਹੇ ਨੇ। ਤਾਂ ਇਸ ਕਰਕੇ ਅਸੀਂ ਇਹਦੀ ਸਖਤ ਨਿਖੇਧੀ ਕਰਦੇ ਹਾਂ, ਮੰਗ ਇਹ ਕਰਦੇ ਹਾਂ ਕਿ ਦੇਖੋ ਇਹ ਪੁਲਿਸ ਅਧਿਕਾਰੀਆਂ ਤੇ ਵੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਸਿੱਖਿਆ ਮੰਤਰੀ ਨੇ ਉਹ ਸਾਹਮਣੇ ਆਉਣ।
ਜੀ।
ਉਹ ਕਹਿ ਰਹੇ ਨੇ ਕਿ ਵੀਹ ਹਜ਼ਾਰ ਅਧਿਆਪਕ ਭਰਤੀ ਕਰਤੇ, ਤਾਂ ਜੇ ਵੀਹ ਹਜ਼ਾਰ ਅਧਿਆਪਕ ਭਰਤੀ ਕਰਤੇ ਤਾਂ ਫਿਰ ਉਨਾਹਠ ਚੁਰਾਨਵੇਂ ਭਰਤੀ ਕਿਉਂ ਨਹੀਂ ਪੂਰੀ ਹੋਈ?
ਜੀ।
ਤੇਈ ਸੌ ਚੌਂਹਠ ਈਟੀਟੀ ਦੀ ਭਰਤੀ, ਉਹਦੇ ਚੋਂ ਸਿਰਫ ਅੱਠ ਨੌ ਸੌ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਦੇ ਕੇ ਬਾਕੀ ਸਾਰੇ ਹਵਾ ਦੇ ਵਿੱਚ ਕਿਉਂ ਲਟਕਾ ਦਿੱਤੇ ਗਏ?
ਜੀ।
ਤੇ ਫਿਰ ਇਹ ਜਿਹੜੇ ਲਾਠੀ ਚਾਰਜ ਤੇ ਪੁਲਿਸ ਦੇ ਠੁੱਡਿਆਂ ਦਾ ਸਾਹਮਣਾ ਕਰ ਰਹੇ ਨੇ, ਇਹ ਫਿਰ ਕੌਣ ਨੇ?
ਜੀ।
ਇਹ ਪੰਜਾਬ ਦੇ ਲੋਕ ਨੇ ਜਾਂ ਕਿਤੋਂ ਬਾਹਰੋਂ ਆਏ ਹੋਏ ਨੇ?
ਇਹ ਤਾਂ ਇਸ ਤਰੀਕੇ ਨਾਲ ਨਹੀਂ ਲੱਗ ਰਿਹਾ ਵਿਕਰਮ ਦੇਵ ਜੀ ਵੀ ਜਿਵੇਂ ਨਿਯੁਕਤੀ ਪੱਤਰ ਇਹਨਾਂ ਨੂੰ ਪੁਲਿਸ ਹੀ ਵੰਡ ਰਹੀ ਹੋਵੇ, ਜਿਸ ਤਰੀਕੇ ਦੇ ਇਹ ਠੁੱਡੇ ਮਾਰੇ ਜਾ ਰਹੇ ਆ, ਇਹ ਇਹਨਾਂ ਨੂੰ ਵੀ ਮਤਲਬ ਇਹ ਨਿਯੁਕਤੀ ਪੱਤਰ ਦੇ ਰਹੀ ਹੈ ਸਰਕਾਰ?
ਦੇਖੋ, ਅਸਲ 'ਚ ਗੱਲ ਇਹ ਆ ਕਿ ਇਹ ਸਰਕਾਰ ਪੁਲਿਸ ਰਾਜ ਵੱਲ ਬਣਾਉਣ ਵੱਲ ਤਾਂ ਵਧ ਹੀ ਰਹੀ ਆ।
ਜੀ।
ਚਾਹੇ ਇੱਥੇ ਤੁਸੀਂ ਦੇਖੋ ਕਿ ਨਸ਼ੇ ਦੇ ਵਿਰੁੱਧ ਯੁੱਧ ਸ਼ੁਰੂ ਕਰਨ ਦੇ ਨਾਮ ਹੇਠ ਬੁਲਡੋਜ਼ਰ ਚਲਾਇਆ ਜਾ ਰਿਹਾ, ਝੂਠੇ ਪੁਲਿਸ ਮੁਕਾਬਲੇ ਕੀਤੇ ਜਾ ਰਹੇ ਨੇ, ਤੇ ਉਹ ਜਦੋਂ ਪੁਲਿਸ ਨੂੰ ਤੁਸੀਂ ਇੰਨਾ ਅਧਿਕਾਰ ਦਿੰਦੇ ਹੋ ਤਾਂ ਫਿਰ ਜਿਵੇਂ ਇੱਥੇ ਜਦੋਂ ਕੈਪਟਨ ਜਿਹੜੇ ਆਰਮੀ ਦੇ ਨੇ ਉਹਨਾਂ ਦੇ ਨਾਲ ਸਿੱਧਾ ਧੱਕਾਸ਼ਾਹੀ ਕਰ ਸਕਦੀ ਹੈ ਪੰਜਾਬ ਦੀ ਪੁਲਿਸ ਤੇ ਉਹਦੇ SHO, ਫਿਰ ਅਧਿਆਪਕ ਵਿਚਾਰੇ ਉਹਨਾਂ ਨੂੰ ਪੁੱਛਣ ਵਾਲਾ ਕੌਣ ਆ?
ਜੀ ਜੀ
ਇਸ ਕਰਕੇ ਇਹ ਵਾਕਈ ਗੱਲ ਤੁਹਾਡੀ ਠੀਕ ਹੈ ਕਿ ਇਹ ਪੁਲਿਸ ਨੂੰ ਅੱਗੇ ਕਰਕੇ ਆਪ ਸਰਕਾਰ, ਮੰਤਰੀ ਉਹ ਸਾਰੇ ਪਿੱਛੇ ਹੋਏ ਹੋਏ ਨੇ।
ਜੀ ਜੀ ਜੀ। ਮਤਲਬ ਪੁਲਿਸ ਪੁਲਿਸ ਹੀ ਹੁਣ ਮਤਲਬ ਪਹਿਲਾਂ ਇਹ ਇਹ ਗੱਲ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਸਾਡੇ ਰਾਜ ਦੇ ਵਿੱਚ ਪੱਗਾਂ, ਚੁੰਨੀਆਂ, ਡਾਂਗਾਂ ਨਹੀਂ ਚੱਲਣਗੀਆਂ। ਗੱਲਾਂ ਬਹੁਤ ਵਾਰੀ ਹੋ ਚੁੱਕੀਆਂ ਇਹ, ਪਰ ਫਿਰ ਕਰਨੀਆਂ ਪੈਂਦੀਆਂ ਕਿ ਇਹ ਜਿਹੜੇ ਸਿੱਖਿਆ ਕ੍ਰਾਂਤੀ ਦਾ ਰੌਲਾ, ਸਿੱਖਿਆ ਮਾਡਲ ਦਾ ਰੌਲਾ, ਉਹਨਾਂ ਦੇ ਰਾਜ ਦੇ ਵਿੱਚ ਤਾਂ ਸਭ ਤੋਂ ਵੱਧ ਡਾਂਗਾਂ ਪੈ ਰਹੀਆਂ ਨੇ।
ਬਿਲਕੁਲ ਜੀ, ਤੁਸੀਂ ਦੇਖੋ ਕਿ ਜਦੋਂ ਪਿਛਲੀ ਕਾਂਗਰਸ ਸਰਕਾਰ ਸੀ, ਬਖਸ਼ਿਆ ਉਹਨਾਂ ਨੇ ਵੀ ਨਹੀਂ, ਕਾਂਗਰਸ ਸਰਕਾਰ ਸੀ ਜਾਂ ਅਕਾਲੀ ਸਰਕਾਰ ਸੀ। ਮੈਨੂੰ ਯਾਦ ਆ ਕਿ ਪਿਛਲੀ ਕਾਂਗਰਸ ਸਰਕਾਰ ਵੇਲੇ ਚੰਨੀ ਹੋਣੀ ਮੁੱਖ ਮੰਤਰੀ ਸੀ, ਤਾਂ ਉਦੋਂ ਇੱਕ ਡੀਐਸਪੀ ਨੇ ਮਾਨਸੇ ਦੇ ਵਿੱਚ ਪੁਲਿਸ ਸਿਕਿਉਰਿਟੀ ਦੇ ਵਿੱਚ ਸੀ ਸੀਐਮ ਦੀ, ਉਹ ਉਹਨੇ ਉਹਨੇ ਕੀ ਬੇਰੁਜ਼ਗਾਰਾਂ ਦੇ ਸ਼ਰੇਆਮ ਡੰਡੇ ਮਾਰੇ, ਬੱਸਾਂ ਦੇ ਵਿੱਚ ਤੁੰਨਿਆ ਉਸ ਨੂੰ।
ਜੀ ਜੀ
ਤੇ ਉਦੋਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਇਹ ਮੰਤਰੀ ਸੰਤਰੀ ਸੀ ਜਾਂ ਇਹਨਾਂ ਦੇ ਲੋਕ ਸੀ, ਉਹ ਉਸ ਦੀ ਨਿਖੇਧੀ ਕਰ ਰਹੇ ਸੀ, ਮੰਗ ਕਰਦੇ ਸੀ ਵੀ ਇਸ ਤੇ ਸਖਤ ਕਾਰਵਾਈ ਕੀਤੀ ਜਾਵੇ।
ਜੀ ਜੀ
ਤਾਂ ਹੁਣ ਸਾਡਾ ਸਵਾਲ ਇਹ ਆ ਕਿ ਹੁਣ ਉਸੇ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪੁਲਿਸ ਨੂੰ ਤੁਹਾਨੇ ਖੁੱਲ੍ਹਾ ਛੱਡਿਆ ਹੋਇਆ ਕਿ ਉਹ ਆਮ ਲੋਕਾਂ ਦੇ ਉੱਪਰ ਤੇ ਅਧਿਆਪਕਾਂ ਦੇ ਉੱਪਰ ਇਹੋ ਜਿਹਾ ਤਸ਼ੱਦਦ ਕਰ ਰਹੀ ਆ। ਤੇ ਵੱਡੀ ਗੱਲ ਮਨਿੰਦਰ ਜੀ ਇਹ ਆ ਕਿ ਇਹ ਜਿਹੜਾ ਤਸ਼ੱਦਦ ਹੋਇਆ ਨਾ, ਕਿ ਇਹ ਸਿੱਖਿਆ ਮੰਤਰੀ ਸਾਡੇ ਸ਼੍ਰੀ ਹਰਜੋਤ ਬੈਂਸ ਦੇ ਪਿੰਡ ਦੇ ਵਿੱਚ ਹੋਇਆ।
ਜੀ
ਤਾਂ ਇਸ ਕਰਕੇ ਸਿੱਖਿਆ ਕ੍ਰਾਂਤੀ ਦੇ ਜਿਹੜੇ ਵਾਹਕ ਬਣੇ ਹੋਏ ਨੇ, ਸਿਪੇ ਸਲਾਰ ਬਣੇ ਹੋਏ ਨੇ, ਝੰਡਾ ਬਰਦਾਰ ਬਣੇ ਹੋਏ ਨੇ, ਜੇ ਉਹਨਾਂ ਦੇ ਪਿੰਡ ਵਿੱਚ ਇਹ ਸਾਰਾ ਕੁਝ ਹੋ ਰਿਹਾ ਤਾਂ ਵਾਕਈ ਜਿਹੜਾ ਇਹ ਸ਼ੀਸ਼ਾ ਇਹ ਆਮ ਆਦਮੀ ਪਾਰਟੀ ਤੇ ਉਹਦੀ ਸਰਕਾਰ ਲਈ ਆ ਕਿ ਉਹ ਹਾਲੇ ਵੀ ਉਹਨਾਂ ਨੂੰ ਵਿਚਾਰ ਕਰਨੀ ਚਾਹੀਦੀ ਆ।
ਜੀ
ਸਿੱਖਿਆ ਦੇ ਵਿੱਚ ਜਿਹੜੇ ਬੁਨਿਆਦੀ ਸੁਧਾਰ ਨੇ ਨਾ, ਉਹਨਾਂ ਵੱਲ ਧਿਆਨ ਦੇਣਾ ਚਾਹੀਦਾ।
ਜੀ
ਆਪਣੀ ਪੰਜਾਬ ਦੀ ਸਿੱਖਿਆ ਨੀਤੀ ਬਣਾਈ ਜਾਵੇ, ਪੰਜਾਬ ਦਾ ਵੱਖਰਾ ਸੱਭਿਆਚਾਰ ਆ, ਵੱਖਰੀ ਬੋਲੀ ਆ, ਇੱਥੇ ਕੋਈ ਵਿੱਦਿਅਕ ਕੈਲੰਡਰ ਬਣਾਇਆ ਜਾਵੇ, ਜਿੰਨੀਆਂ ਵੀ ਖਾਲੀ ਪੋਸਟਾਂ ਨੇ ਉਹ ਭਰੀਆਂ ਜਾਣ, ਤੇ ਜਿਹੜਾ ਇਸ ਤਰੀਕੇ ਦਾ ਤਸ਼ੱਦਦ ਕਰਨ ਵਾਲੇ ਪੁਲਿਸ ਅਧਿਕਾਰੀ ਨੇ ਉਹਨਾਂ ਤੇ ਤੁਰੰਤ ਫੌਰੀ ਜਿਹੜੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਬਹੁਤ ਬਹੁਤ ਧੰਨਵਾਦ।